ਪਿੰਡ ਵੱਲੋਂ ਪਿੰਡ ਵੱਲੋਂ ਬੋਲਣਾ ਚਾਹੁੰਦੇ। ਇਹ ਬੋਲਣਾ ਚਾਹੁੰਦਾ। ਪਿੰਡ ਵੱਲੋਂ ਬੋਲਣਾ ਚਾਹੁੰਦੇ। ਅੱਗੇ ਬੋਲੋ ਪਿੰਡ ਵੱਲੋਂ। ਜੀ ਬੋਲੋ। ਆਪ ਵੀ। ਬਾਕੀ ਕੋਈ ਬੋਲਣਾ ਚਾਹੁੰਦਾ? ਨਹੀਂ ਕੋਈ ਕੋਈ ਆਪ ਵੀ। ਸਿਰਫ ਬੋਲੋ ਆਪਾਂ। ਉਹ ਅਸੀਂ ਇੱਕ ਮਾਤਮੇਂ ਦਾ ਬਾਈਂਡ ਦੇਖੀ। ਆਪ ਦਾ ਰੌਸ਼ਨਾ ਆਪਰੇ। ਹਲੋ ਵਾਹਿਗੁਰੂ ਜੀ ਤਸਾ ਦਿਨ ਵਾਹਿਗੁਰੂ ਜੀ ਫੋਰੀ ਜੀ ਸਿੰਸ ਤੋਂ ਦੀ ਸਾਹ ਸੌਂਦਾ ਹਨਾ ਸੀਐਮ ਸਾਹਿਬ ਪਨਾ ਪ੍ਰੋਹਾਂ ਸਿੰਘ ਜੀ ਮਾਨ ਮੁਕਮਲ ਬੰਗਾਲ ਦਿੱਲੀ ਕੌਂਨ ਤੇ ਅਸੀਂ ਜੀ ਆ ਨਵੇਂ ਆ ਗਏ ਹੈ ਲੋ ਹੈਲੋ ਹਨਾ ਕਿ ਬੋਲਦੇ ਹੋ ਬਿਕਲ ਸਾਹਿਬ ਇਤਰਾਜ ਇਤਰਾਜੀ ਮੈਂ ਇੱਕ ਮਤਲਬ ਹੈ ਕਿ ਕੁਝ ਹੋਰ ਬਤਨ ਇਤਰਾਜ ਤੁਸੀਂ ਉਹਦੇ ਬੋਲਦੇ ਤੋ ਅਸੀਂ ਅੱਜ ਆਪਣੇ ਸਤਕਾਰਯੋਗ ਉਪ ਮੁంత్రి ਪੰਜਾਬ ਜੀ ਦਾ ਫਿਰ ਨਿੱਕੇ ਹੋਏ ਨੇ ਇਹਗਾ ਸਵਾਗਤ ਕੀਆ ਆ ਗਿਆ ਤੇ ਉਹ ਆਪਣੇ ਕਿਉਂਕਿ ਇੰਕੀ ਵਿਚਾਰ ਸੰਗਤ ਨਾਲ ਸਾਂਝੇ ਕਰਦੇਗੇ ਤੋ ਵਾਇਕ ਦੀ ਕਰਾਂਗਾ

ਸੋਤੀਆਂ ਭਤੀਜੀਆਂ ਭਤੀਜੇ ਵੀ ਆ ਗਏ ਮੈਨੂੰ ਬੜੀ ਖੁਸ਼ੀ ਹੈ ਅੱਜ ਬੜੀ دیر ਬਾਅਦ ਮੈਂ ਤੁਹਾਡੇ ਕੋਲ ਆਇਆ ਉਹਨੂੰ ਪਤਾ ਮੈਂ ਜਦਿ ਬੋਟਾ ਮੰਗਣੀ ਆਉਂਦਾ ਉਹਕੇ ਜੀ ਇਸ ਪਿੰਡ ਚ ਹੀ ਬੋਟਾ ਮੰਗਣੀਆਂ ਪੈ ਗਈਆਂ ਫਿਰ ਹੋਰ ਕਿਥੋਂ ਮੀਤ ਕਰਾਂਗੇ ਤਾਂ ਮੈਂ ਥਿਓ ਨਾਮ ਨਾਲ ਆ ਕੇ ਤੁਹਾਨੂੰ ਇਹ ਕਹਿਣਾ ਉਹਨਾਂ ਕੇ ਆਪਰਾ ਜੋ ਨਿਸ਼ਾਨ ਆ ਹੈ ਤਾਂ ਤੁਸੀਂ ਮੇਰੇ ਵਾਸਤੇ ਵੋਟਾਂ ਮਾਰਦੇ ਹੋ। ਇਹ ਹੀ ਇੱਕ ਖੂਬੀ ਹੈ ਪੂਰੇ ਦੇਸ਼ ਦੇ ਵਿੱਚ ਚੱਲੀ ਜਾਂਦੀ ਹੈ। ਇੱਕ ਪਿੰਡ ਸਤੋਜ ਹੈ। ਜਿੱਥੇ ਲੀਡਰ ਜਿਹੜਾ ਉਹ ਵੋਟਾਂ ਨਹੀਂ ਮੰਗਦਾ। ਲੋਕ ਉਹਦੇ ਵਾਸਤੇ ਵੋਟਾਂ ਮਾਰਦੇ ਨੇ। ਹੋਰ ਇਹ ਕਦੇ ਹੋਊਗਾ ਵੀ ਨਹੀਂ ਕਿ ਮੈਂ ਪਿੰਡ ਨੂੰ ਕਿਸੇ ਤਰ੍ਹਾਂ ਜਮੰਦਾ। ਜਾਂ ਪਿੰਡ 'ਚ ਮੈਂ ਕੋਈ किसी ने दुख सुख हो जावाग बैठे ने, ऐसे, ऐसे जगह बहुत बारी मैं पंचायत भी आया जो तो मैं छोटा होंदो भी आया जो तो मैं कलाकार हों ओ भी आया हम जो तो लोग ने इनी ब कृपा करती के पर पंजाब दे मुख्यमंत्री बनाते मैं उदो भी इतने आया पर आया मैं तिने चारे बारी थोड़ा पुत भतीजा बन के आया मैं कोई मुख्यमंत्री बन के जब कोई कलाकार बन के जब कोई बड़ा बन के नहीं आया मैं थोड़े तो छोटा बन के आया और रहूंगा भी छोटा और जन सिंह जी बैठे गट्टो कह दें प्यार सामने ਅਨਦਰ ਬੇਟਾ ਬੈਠਾ ਹੈ ਜਗਰੂਪ ਬੈਠਾ ਹੈ ਮਿੰਦੀ ਬੈਠਾ ਹੈ ਗੁਰਜੰਟ ਬੈਠਾ ਹੈ ਮੇਵਾ ਬੈਠਾ ਹੈ ਰਣਜੀਤ ਬੈਠਾ ਸੂਬੇਦਾਰਾਂ ਦਾ ਮੈਂ ਕਿਹਨੂੰ ਨਹੀਂ ਜਾਣਦਾ ਸ਼ਾਇਦ ਇਹਨਾਂ ਨੂੰ ਤੁਹਾਨੂੰ ਲੱਗਦਾ ਹੋਣਾ ਸ਼ਾਇਦ ਮੈਂ ਭੁੱਲ ਗਿਆ ਪਰ ਮੈਨੂੰ ਨਹੀਂ ਤੁਸੀਂ ਕਦੇ ਭੁੱਲ ਸਕਦੇ ਚਾਚੀਆਂ ਤਾਈਆਂ ਮੈਂ ਤੇ ਹੋਰੀ ਬਲੌਰ ਹੋਰੀ ਰੋਹੀ ਹੋਰੀ ਨਹੀਂ ਪਤਾ ਨਹੀਂ ਪੁਰਾਣੇ ਭੁੱਲੂ ਹੋਰੀ ਪ੍ਰਗਟ ਹੋਰੀ ਟਹਿਲੇ ਹੋਰੀ ਅਗੇ ਨਹੀਂ ਪਈ ਪਹਿਲਾਂ ਚੱਲੋਂ ਮੈਂ ਕੈਸਤਾ ਕੁਛ ਤਾਂ ਜਿਆਦਾ ਨਾ ਲੈ ਲੈਂਦਾ ਸੀ ਹੁਣ ਮੈਨੂੰ ਥੋੜਾ ਜਿਹਾ ਮੌਕਾ ਭਾਸ਼ਨਾ ਚ ਨਹੀਂ ਮਿਲਦਾ ਪਰ ਇਹ ਨਾ ਸਮਝੋ ਕਿ ਮੈਂ ਤੁਹਾਨੂੰ ਭੁੱਲ ਗਿਆ ਅਜੇ ਪਿੰਡਾਂ ਪਿੰਡ ਤੋਂ ਬਾਹਰ ਵੀ ਆਏ ਹੋਏ ਬਾਦਰ ਖੜਾ ਤੇ ਮੇਰੇ ਕੋਲ ਮੁੰਡਾ ਕਿੰਨਾ ਪੜਦਾ ਹੁੰਦਾ 10ਵੀਂ ਚ ਵੀ ਪੜਦਾ ਹੋਣਾ ਕਰਨਾ ਮਿਸਤਰੀਆਂ ਦੇ 12 ਕੜਾ ਪਕੜ ਚਲੋ ਦੁਨੀਆ ਚਲੀ ਗਿਆ ਮੇਲੀ ਦਰਸ਼ਨ ਚਰਨਾ ਸਾਡੇ ਘਰ ਦੀਆਂ ਦੀਪਾਂ ਇਹਨਾਂ ਨੇ ਕੀਤੀਆਂ ਹਾਂ ਮੈਂ ਤਾਂ ਕਰੰਡੀਆਂ ਫੜ ਫੜ ਕੇ 3 ਇੱਕ ਦਾ 4 ਇੱਕ ਦਾ ਮਸਾਲਾ ਆਪ ਰਖਾਉਂਦਾ ਰਹਿਣਾ ਉਹ ਮੈਨੂੰ ਕੁਝ ਨਹੀਂ ਪੁੱੰਛਦਾ ਤੁਹਾਨੂੰ ਬੜੀ ਖੁਸ਼ੀ ਹੋਈ ਅੱਜ ਕਿ ਅਰੇ ਇਹ ਪੰਜਾਬ ਦਾ ਮੁੱਖ ਮੰਤਰੀ ਹੁੰਦਾ ਨਹੀਂ ਹੁੰਦਾ ਉਹਦੇ ਬੇਟੇ ਇਹ ਜੋ ਪਹਿਲਾਂ ਵਾਲੇ ਦੇਖ ਲਿਓ ਉਹ ਕਦੇ ਨਹੀਂ ਹਿੱਸਾ ਲੈਂਦੇ ਪਿੰਡਾਂ 'ਚ ਉਹ ਕਹਿੰਦੇ ਮਰਨ ਕਾਪਣ ਆਪਾਂ ਨੇ ਕਿਲਣਾ ਆਪਾਂ ਦਾ ਬਹੁਤ ਵੱਡੇ ਬਣ ਗਏ ਆਪਾਂ ਨੇ ਕਿਲਣਾ ਪਰ ਮੈਨੂੰ ਫਿਕਰ ਇਸ ਗੱਲ ਦਾ ਹੁੰਦਾ ਕਿ ਪਿੰਡ 'ਚ ਲੋਕ ਸੁਭੋਏ ਤਾਂ ਮੈਂ ਉਹ ਰਿਚ ਹਿੱਸਾ ਲਾਉਂਦਾ ਅੱਜ ਮੈਂ ਕੋਈ ਤੁਹਾਨੂੰ ਕੋਈ ਸਿੱਖਿਆ ਦੇਣ ਨਹੀਂ ਆਇਆ ਮੈਂ ਛੋਟਾ ਮੇਰੇ ਤੋਂ ਸਿਆਣੇ ਬੰਦੇ ਬੈਠੇ ਪਿੰਡ ਦੇ ਬਹੁਤ ਵਾਰ ਕਰਦੇ ਬੈਠੇ ਨੇ ਇਹ ਜਿੰਨੇ ਪਿੰਡ ਚੀੜਿਆ ਨਾ ਇੱਕ ਦੋ ਗੱਲਾਂ ਮੈਂ ਤੁਹਾਡੇ ਨਾਲ ਕਰੂੰਗਾ ਪੰਜਾਈਤੀ ਜੁੜਾ ਆ ਗਿਆ ਉਹਦੇ ਵਿੱਚ ਚਰਚ ਕਰਨਾ ਜੇ ਤੁਸੀਂ ਕੋਈ ਐਮਐਲਏ ਕੋਲ ਨਾ ਹੋਵੇ ਤਾਂ ਤੁਸੀਂ ਐਮਐਲਏ ਮਾਰਾ ਨਿਕਲਿਆ ਹੋਵੇ ਤੁਹਾਡੀਆਂ ਮੰਂਡਾਂ ਤੇ ਪੂਰਾ ਨਾ ਉਤਰੇ ਤਾਂ ਤੁਸੀਂ ਕਹਿ ਸਕਦੇ ਹੋ ਯਾਰ ਅਸੀਂ ਕਿਹੜਾ ਇਹਨੂੰ ਜਾਣਦੇ ਸੀ ਹਮ 60 ਪਿੰਡ ਪੈਂਦੇ ਨੇ ਕੀ ਪਤਾ ਕਿਥੋਂ ਦਾ ਸੀ ਅਸੀਂ ਨਾ ਯਾਰ ਪਾਰਟੀ ਦੇ ਮੰਗਰ ਲੱ ਕੇ ਵੋਟ ਪਾਤੀ ਅਸੀਂ ਤਿਆਰ ਫਲਾਣੇ ਮਾਸਟਰ ਦੇ ਮੰਗਰ ਲੱ ਕੇ ਵੋਟ ਪਾਤੀ ਬਣਾਨੇ ਦੇ ਕੋਫਰ ਮੰਗਰ ਲੱ ਕੇ ਵੋਟ ਪਾਤੀ ਬੰਦੇ ਨੂੰ ਜਾਣਦੇ ਨਹੀਂ ਅਗਲੀ ਵਾਰ ਇਹ ਗਲਤੀ ਨਹੀਂ ਕਰਾਂਗੇ ਜੇ ਕੋਈ ਐਮਪੀ ਖੜਾ ਹੋਵੇ ਸਾਡੇ 850 ਪਿੰਡ ਹੁੰਦੇ ਨੇ ਨਾ ਸ਼ਹਿਰ ਵੀ ਹੁੰਦੇ ਆ ਉਦੋਂ ਵੀ ਤੁਸੀਂ ਕਹਿ ਸਕਦੇ ਹੋ ਕਿ ਜਾਣਦੇ ਨਹੀਂ ਸੀਗਾ ਕੀ ਪਤਾ ਕਿੱਥੋਂ ਦਾ ਸੀ ਕੀ ਕੀ ਕੀਤਾ ਹੋਇਆ ਹੈ ਇਹਨੇ ਪਾਰਟੀ ਨੇ ਟਿਕੜ ਦੇਤੀ ਅਸੀਂ ਪਾਰਟੀ ਦੇ ਮਗਰ ਲੱਗੇ ਹੋਏ ਸੀ ਝੰਡਾ ਚੱਕ ਲਿਆ ਯਾ ਉੱਥੇ ਪਤਾ ਹੈ ਜਾਂ ਨਿਕਲੂਗਾ ਮੁੜ ਕੇ ਆਏਂਗੇ ਯਾ ਰਪੋਟਾਂ ਮਿਲਾਂ ਐਂ ਕਹਿੰਦਾ ਸੀ ਤੁਸੀਂ ਬਿਲਕੁਲ ਸਹੀ ਹੋ ਨੇ ਤੇ ਤੁਸੀਂ ਉਹ ਸੰਬੰਧਿਆ ਨੂੰ ਜਾਣਦੇ ਹੋ ਪਰ ਜਦੋਂ ਸਰਪੰਚੀ ਤੇ ਮੈਂਬਰੀ ਚੁਣਨੀ ਹੋਵੇ ਉਦੋਂ ਤੁਹਾਡੇ ਕੋਲੇ ਇਹ ਗੱਲ ਨਹੀਂ ਹੈਗੀ ਕਿ ਅਸੀਂ ਕਿਹੜੇ ਨੂੰ ਜਾਣਦੇ ਸੀ ਸਾਰਾ ਦਿਨ ਉਹ ਬੰਦਾ ਤੁਹਾਡੇ ਕੋਲੇ ਰਹਿੰਦਾ ਜਿੰਨੂੰ ਤੁਸੀਂ ਸਰਪੰਚ ਚੁਣਨਾ ਉਹਦਾ ਖਾਣ ਪੀਣ ਰਹਿਣ ਤੁਹਾਡੀ ਅੱਖਾਂ ਸਾਹਮਣੇ ਹੁੰਦਾ ਜਿੰਨੂੰ ਮੈਂਬਰ ਚੁਣਨਾ ਹੈ ਜੇ ਸਰਪੰਚ ਗਲਤ ਚੁਣ ਲਿਆ ਜਾਂ ਮੈਂਬਰ ਗਲਤ ਚੁਣ ਲਿਆ ਫਿਰ ਸਾਰੀ ਜਿੰਮੇਵਾਰੀ ਤੁਹਾਡੀ ਹੋਗੀ ਵੀ ਤੁਸੀਂ ਤਾਂ ਜਾਣਦੇ ਸੀ ਆ ਹੋ ਸਕਦਾ ਮੈਂ ਨਾ ਜਾਣਦਾ ਹੋਵਾਂ ਮੈਂ ਪਿੰਡ ਚ ਆਇਆ ਮੈਂ ਕੱਟ ਆਉਣਾ ਹੋਇਆ ਵਿੱਚ ਮੇਰੀ ਜ਼ਿੰਮੇਵਾਰੀ ਵੱਧ ਗਈ ਪਰਮਾਤਮਾ ਨੇ ਹੋਰ ਕਿਤੇ ਲਾਤੀ ਮੈਨੂੰ ਨਹੀਂ ਪਤਾ ਹੋ ਸਕਦਾ ਕਿ ਕਿਹੜੇ ਘਰ ਚ ਕੀ ਪਰ ਇੱਥੇ ਤਾਂ ਬੰਦੂ ਸਾਰੇ ਘਰਾਂ ਦਾ ਪਤਾ ਕਿੰਨਾਂ ਦੇ ਘਰੇ ਕਦੋਂ ਲੜਾਈ ਹੁੰਦੀ ਹੈ ਕਿੰਨੇ ਵਜੇ ਬੰਦ ਹੁੰਦੀ ਹੈ ਕਿੰਨੇ ਕਜੇ ਠੀਕ ਹੋ ਜਾਂਦੇ ਨੇ ਉਹ ਕਿੰਨੇ ਕਜੇ ਥਾਣੇ ਜਾਂਦੇ ਨੇ ਕਿੰਨੇ ਕਜੇ ਥਾਣੇੋਂ ਮੋੜੇ ਆਉਂਦੇ ਸਾਰਾ ਤਾਂ ਪਤਾ ਹੈ ਆਪਾਂ ਨੂੰ ਫਿਰ ਆਹ ਚੁੰਨਣ ਦੇ ਵੇਲੇ ਤੱਕ ਟੋਕ ਟੋਕ ਕੁਰਸੀ ਚਾਨਕ ਦਿਖਾਉ ਨਾ ਮੈਂ ਬੇਨਤੀ ਕਰਦੀ ਆ ਐਸੇ ਬੋਟਾ ਪਾਉਣੇ ਬੁੰਡਾ ਕੋ ਉਤਮਪੁਰ ਉਹ ਹੈ ਇੱਕ ਦਾ ਡੈਮੋਕਰੈਟਿਕ ਰਾਈਟ ਹੱਕ ਹੈ ਆਪਣਾ ਬਾਬਾ ਸਾਹਿਬ ਭੀਤ ਸਾਹਿਬ ਉਮੀਦਵਾਰ ਨੇ ਲੈ ਕੇ ਦਿੱਤਾ ਹੋਇਆ ਪਰ ਮੈਂ ਅੱਜ ਤਾਂ ਆਇਆ 3 ਤਰੀਕ ਨੂੰ ਕੱਲ ਨੂੰ ਆਖਰੀ ਦਿਨ ਹੈ ਕਾਗਜ਼ ਭਰਨ ਦਾ ਸਾਰੇ ਪਿੰਡ ਬੈਠਾ ਆ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਮਾਵਾ ਭੈਣਾ ਵੀ ਬਹੁਤ ਵੱਡੀ ਗੰਟੀ ਚਾਈਆਂ ਕਿਉਂਕਿ ਸਰਪੰਚੀ ਦੇ ਤੇ ਮੈਂਬਰੀ ਦੇ ਤੇ ਪੰਚਾਇਤਾਂ ਦੇ ਫੈਸਲਿਆਂ ਦਾ ਸਭ ਤੋਂ ਵੱਡਾ ਅਸਰ ਚੁੱਲਿਆਂ ਤੇ ਹੁੰਦਾ ਹੈ ਤੇ ਚੁੱਲਿਆਂ ਦੀਆਂ ਮਾਲਕਣਾਂ ਆਈਆਂ ਹੋਈਆਂ ਨੇ ਪਿੰਡ 'ਚ ਕਿੰਨੇ ਪੈਸੇ ਆਉਣੇ ਨੇ ਪਿੰਡ 'ਚ ਕਿਹੜੀ ਗਲੀ ਠੀਕ ਕਰਨੀ ਐ ਪਿੰਡ 'ਚ ਦਿਹਾੜੀ ਕਿੰਨੀ ਕਰਦੀ ਨੇ ਪਿੰਡ ਨੇ ਭਾਈਚਾਰਕ ਸਾਂਝ ਨਾਲ ਕਿਵੇਂ ਰਹਿਣਾ ਜੀਏ ਸਾਰਾ ਪੰਚਾਇਤ ਨੇ ਮਿਲ ਕੇ ਕਰਨਾ ਤੇ ਜੇ ਪੰਚਾਇਤ ਦੀ ਆਪਾਂ 25-25 ਲੱਖ ਰੁਪਇਆ ਲਾ ਕੇ ਜਾਂ ਇੱਕ ਦੂਜੇ ਤੇ ਪਰਚੇ ਕਰਾ ਕੇ ਚੁੜਲੀ ਫਿਰ ਕਾਦੀ ਭਾਈਚਾਰਕ ਜੀਤ ਕਰਾਂਗੇ ਆਪਾਂ ਮੈਂ ਕਿੱਥੇ ਪੰਜਾਬ 'ਚ 13000 ਤੋਂ ਵੱਧ ਵੋਟਾਂ ਨਹੀਂ ਪਿੰਡ ਨੇ ਕਿ ਨਾ ਆਇਆ ਤੁਹਾਡਾ ਵੋਟਾਂ ਪੈਣਗੇ 15 ਤਰੀਕ ਨੂੰ ਮੈਂ ਇੱਕ ਪਿੰਡ ਦੇ ਵਿੱਚ ਵੀ ਇਹ ਨਹੀਂ ਕਹਿਣ ਜਾ ਰਿਹਾ ਕਿ ਕਿਹਨੂੰ ਵੋਟਾਂ ਮੈਂ ਅੱਜ ਵੀ ਤੁਹਾਨੂੰ ਇਹ ਨਹੀਂ ਕਹਿਣ ਆਇਆ ਕਿ ਕਿਹਨੂੰ ਵੋਟਾਂ ਪਾਉਂ ਪਰ ਮੇਰੇ ਪਿੰਡ ਦੇ ਇਸ ਪਿੰਡ ਦੇ ਜੰਪਲ ਹੁੰਦੇ ਨਾ ਤੇ ਬਾਬੇ ਰਮਾਣੇ ਵਾਲੀਬਾਲ ਖੇਡੀ ਐ ਉਦੋਂ ਜੰਡ ਹੁੰਦੇ ਸੀ ਫੀਲ ਬਲਾਮਣ ਵੀ ਖੇਡੀ ਐ ਮੈਂ ਸ자치 ਰਹੀਆਂ ਹੋਈਆਂ ਨੇ ਆ ਨਾਲੇ ਵਿੱਜਰੀ ਲੱਗੇ ਹੋਏ ਆ ਇੱਕ ਦੂਜੇ ਨਾਲ ਪਿਆਰ ਹੈ ਇੱਕ ਦੂਜੇ ਨਾਲ ਪੜੇ ਹੋਏ ਆ ਆਜੇ ਸਕੂਲ ਦੀ ਕਰਮਜੀਤ ਬੈਠਾ ਸਾਡੇ ਲਈ ਕੋਈ ਇੱਧਰਲਾ ਬੇੜਾ ਜਾਂ ਉੱਧਰਲਾ ਸਿੱਧੂ ਪੱਤੀ ਮਾਨਾ ਪੱਤੀ ਕੁਝ ਨਹੀਂ ਹੈਗਾ ਫੁੱਟੇ ਪਿੰਡ ਨੂੰ ਤਾਂ ਪਰਮਾਤਮਾ ਨੇ ਐਡਾ ਵੱਡਾ ਮਾਣ ਦਿੱਤਾ ਫੁੱਟੇ ਪਿੰਡ ਦਾ ਮੁੱਖ ਮੰਤਰੀ ਬਣ ਗਿਆ ਇੱਕ ਵਾਰ ਹੋਰ ਕਿਹੜੀ ਪੱਤੀ ਚਾਹੀਦੀ ਕਿ ਤੁੰਡੀ ਮੈਂ ਛੋਟਾ ਹੁੰਦਾ ਕਹਿੰਦਾ ਹੁੰਦਾ ਸੀ ਇੱਥੇ ਬਜ਼ੁਰਗ ਬੈਠੇ ਹੋਣੇ ਕਈਆਂ ਨੂੰ ਯਾਦ ਵੀ ਹੋਣਾ ਵੀ ਇਹ ਅਜਾ ਕੁਝ ਕਰੂੰਗਾ ਲੋਕ ਪਿੰਡ ਦੇਖਣ ਆਇਆ ਕਰਨਗੇ ਆਪਣਾ ਆਉਂਦੇ ਨੇ ਨਾ ਫਿਰ ਉਹ ਯਾ ਪਿੰਡ ਹੈ ਲੋਕ ਆਉਂਦੇ ਆ ਨਾ ਫੋਟੋ ਖਿਚਾਉਣ ਵੀ ਆ ਪਿੰਡ ਆ ਯਾਰ ਇਹਨਾਂ ਨੇ ਕੀਤਾ ਕੰਮ ਇਹ ਉਹ ਮੇਰਾ ਕੰਮ ਨਹੀਂ ਕੰਮ ਤੁਸੀਂ ਕੀਤਾ ਮੈਂ ਅੱਜ ਵੀ ਕਹਿਣਾ ਮੇਰੀ ਮਾਂ ਸਿਰ ਮੈਨੂੰ ਚੰਮਣ ਵਾਲੀ ਆ ਰਹਿੰਦਾ ਮੈਂ ਹੋਰ ਮਾਂ ਮਾਂ ਦਾ ਰਹਿੰਦਾ ਮੈਂ ਰੇਕਾ ਵਾਲੀਆਂ ਚਾਹ ਰਹਿੰਦਾ ਮੈਂ ਹੋਰ ਬਹੁਤ ਦੁਖੀ ਮਾਵਾਂ ਪਈਆਂ ਧਰਤੀ ਤੇ ਮੇਰੀ ਮਾਂ ਤਾਂ ਸੁਖੀ ਐ ਵਧੀਆ ਰੋਟੀ ਖਾਂਦੀ ਆ ਦੁਨੀ ਟਾਈਮ ਕਹੱਲੀ ਵੀ ਜਨਾ ਉਹਦੇ ਕੋਲੇ ਪੱਖਾ ਚੱਲਦਾ ਏਸੀ ਚੱਲਦਾ ਬਹੁਤ ਸਾਰੀਆਂ ਮਾਵਾਂ ਨੇ ਜਿਨ੍ਹਾਂ ਦੇ ਕੋਲੇ ਪੱਖਾ ਨਹੀਂ ਰੋਟੀ ਦਾ ਵੀ ਪੱਕਾ ਨਹੀਂ ਪਤਾ ਅੱਜ ਰਾਤ ਨੂੰ ਬੱਕੂ ਵੀ ਜਨਾ ਮੈਨੂੰ ਉਹਨਾਂ ਦਾ ਕਿੱਟਾ ਉਹ ਮੈਥੋਂ ਉਮੀਦ ਕਰਦੀਆਂ ਨੇ ਇਹ ਜਿਹੜਾ ਇਹ ਚੁਣਿਆ ਨਵਾਂ ਮੁੰਡਾ ਇਹ ਸਾਡਾ ਕੁਝ ਕਰੂਗਾ ਸਾਨੂੰ ਨੌਕਰੀ ਦੇਊਗਾ ਸਾਡੇ ਘਰ ਦੀ ਕੁਬੀਲਦਰੀ ਲੀ ਤੇ ਚੜ ਜੂਗੀ ਮੈਨੂੰ ਬਹੁਤ ਰੋਜ਼ ਚਿੱਠੀਆਂ ਵੀ ਆਉਂਦੀਆਂ ਨੇ ਮਾਂਵਾਂ ਮਿੰਟ ਵੀ ਹੋ ਗਿਆ ਤੁਸੀਂ ਮੁੰਡੇ ਪੜ੍ਹੇ ਲਿਖੇ ਹੋ ਤੁਸੀਂ ਉੱਤੇ ਵੀ ਦੇਖਦੇ ਹੋ ਵਿਰੋਧੀ ਵੀ ਬਹੁਤ ਆ ਉਹਨਾਂ ਦਾ ਕਰਨੇ ਕਰਨੋ ਹਮ ਜੀ ਨੂੰ ਕੁਝ ਨਹੀਂ ਮਿਲਿਆ ਤਾਂ ਜਿਨ੍ਹਾਂ ਦੀ ਆਪਾਂ ਗੱਡੀ ਲੀ ਤੋ ਲਾਤੀ ਭਈ ਉਹ ਹੁਣ ਟਿੱਕ ਕੇ ਥੋੜੀ ਬਹਿਣਗੇ ਹੁਣ ਜੋ ਸੱਪ ਵੀ ਮਾਰੀਏ ਜਿੰਨਾ ਮਰਜੀ ਸਿਰਾਲੇ ਪਾਸੇ ਕੁੱਟ ਲਈਏ ਅੱਧਾ ਘੰਟਾ ਕੂਛ ਤਾਂ ਹੀ ਲਈ ਜਾਂਦੀ ਰਹੀ ਹੈ। ਕੋਣ ਕੂਛ ਤਾਂ ਹੀ ਨੂੰ ਉਹਨਾਂ ਤੇ ਉਹਨੂੰ ਕੀ ਕਰੀਏ। ਸਿਰ ਤਾਂ ਕੁੱਟਦੇ ਤੁਸੀਂ ਸਿਰ ਤਾਂ ਕੁੱਟਦੇ। ਕਰੀ ਜਾਣ ਲੋ ਪਰਵਾਹ ਨਾ ਕਰਿਆ ਕਰੋ ਐਸੀ ਗੱਲਾਂ ਦੀ। ਅੱਜ ਤਾਂ ਫਿਰ ਜੇ ਆਪਣੇ ਹੱਥ ਹੀ ਆਉਂਦੇ ਹੁਣ ਤਾਂ ਜਿੰਨ ਲੱਗਦਾ ਨਹੀਂ ਮੈਂ ਕਦੇ ਵੇਖਿਆ ਆਪਣੇ ਪਿੰਡ ਪਹਿਲਾਂ ਹਾਥੀ ਆਉਂਦੇ ਹੁੰਦੇ ਸੀ। ਪੰਡਤਾਂ ਦੇ ਗਾਵ ਸੀ। ਕੁੱਤੇ ਭੌਂਕਦੇ ਸੀ। ਹਾਥੀ ਨੂੰ ਫਰਕ ਪੈਂਦਾ ਸੀ। ਆਹ ਕੁੜਿਆਂ ਨਾਲ ਨਹੀਂ ਹੋ ਕੇ ਬਲਕਿ ਕੁੱਤਿਆਂ ਨੂੰ ਪੈਂਦਾ ਸੀ ਕਿਉਂਕਿ ਜਦੋਂ ਹਾਥੀ ਦੂਜੀ ਗਲੀ ਚ ਵੜ ਜਾਂਦਾ ਸੀ ਕੁੱਤਿਆਂ ਦੀ ਗਲੀ ਖਤਮ ਹੋ ਜਾਂਦੀ ਸੀ ਉਹ ਉੱਡ ਜਾਂਦੇ ਸੀ ਗਾਹਾਂ ਹੋਰ ਦੂਜੇ ਕੁੱਤੇ ਆ ਗਏ ਭਾਰ ਦੇਣਗੇ ਨਹੀਂ ਤਾਂ ਹਾਥੀ ਨੂੰ ਕੋਈ ਫਰਕ ਨਹੀਂ ਪੈਂਦਾ ਇੱਧਲੀ ਗਲੀ ਦੇ ਨੇ ਜਾਂ ਉੱਧਰਲੀ ਗਲੀ ਦੇ ਨੇ ਹਾਥੀ ਗੁੜਿਆ ਜਾਂਦਾ ਉਹਦੀ ਮਸਤੀ ਚੱਲ ਜੇ ਤੁਸੀਂ ਸੱਚੇ ਹੋ ਤਾਂ ਸੱਚੇ ਤੁਰੇ ਜਾ ਕੌਣ ਹਲਾ ਤੁਗਾ ਮਾਂ ਦਾ ਲਾਲ ਤੁਹਾਨੂੰ 250 ਸਾਲ ਹੋ ਗਏ ਆਪਣੀ ਸਰਕਾਰ ਨੂੰ 1 ਰੁਪਏ ਦਾ ਲੱਗਿਆ ਲਾਲਾ 1 ਰੁਪਏ ਦਾ ਇਦਾਂ ਮੈਂ ਇੱਥੇ سارے ਪਿੰਡ ਦੀ ਜ਼ਮੀਨ ਖਰੀਦ ਲੈਂਦਾ ਮੈਂ ਕਲਾਕਾਰੀ ਕੋਲੇ ਖਰੀਦ ਲੈਂਦਾ ਉਹ ਮੈਨੂੰ ਤਾਂ ਕਿਸੇ ਨੇ ਦੱਸਿਆ ਅੱਜ ਕਹਿੰਦੇ ਕਿਰਾ ਪ੍ਰਦਾਤਾ ਹੁਣ ਅਸੀਂ ਪਿਛਣਾ ਵਿਸ਼ਨ ਸਿੰਘ ਆਪਣੇ ਪਿੰਡ ਕਾਰ ਪੈ ਗਿਆ ਕਹਿੰਦੇ ਵੀ ਆਪਣੇ ਪਿੰਡ ਦੀ ਜ਼ਮੀਨ ਦੋ ਤਰ੍ਹਾਂ ਕੋੜੀ ਹੁੰਦੀ ਸੀ ਇੱਕ ਪੰਡਤਾਂ ਕੋਲੇ ਡੱਕਰ ਪੰਡਤੂ ਜਿਹੜੇ ਆਪਣੇ ਇੱਕ ਸਾਡੇ ਕੋਲੇ ਕੋਈ ਵਾਲਾ ਕੋਲ ਗੈਣੇ ਹੁੰਦੀ ਸੀ ਪਰ ਰਿਸ਼ਤੀ ਨਹੀਂ ਹੁੰਦੀ ਤਾਂ ਸਾਡੀ ਸਭਾ ਅੱਜ ਛੋਲੇ ਪੈਣੇ ਜੋ ਕਾਰ ਪੈ ਗਿਆ ਤਾਂ ਕਿਸੇ ਨੇ ਦੱਸਦੇ ਨਹੀਂ ਪ੍ਰਦਾਨਦੇ ਨਹੀਂ ਬੰਦੇ ਸਾਰੇ ਪਿੰਡ ਨੂੰ ਕਹਿੰਦਾ ਕਿ ਥੋਲੇ ਚੱਕ ਲੈ ਕੋਈ ਜ਼ਮੀਨ ਦੀ ਰਿਸਟਰੀ ਕਰਾਉਣ ਦੀ ਲੋੜ ਨਹੀਂ ਚੱਕ ਲੈ ਜੇ ਪ੍ਰਾਣੀ ਬਿਲੋਂ ਕਿ ਬੈਠੇ ਸੈਂ ਇਹਨਾਂ ਨੂੰ ਪਤਾ ਹੋਊਗਾ ਦਿਨ ਦਾ ਪਤਾ ਲੋਕਾਂ ਦੀ ਸੇਵਾ ਹੀ ਉੱਤੋਂ ਵੱਡੀ ਦਾ ਕੋਈ ਸਰੋਜੇ ਪ੍ਰਦਾਨਦੇ ਲਈ ਪੁੰਨ ਘਟਿਆ ਹੋਇਆ ਮੈਂ ਖਾਰੇ ਵੀ ਐਡੀ ਵੱਡੀ ਪੋਜੀਸ਼ਨ ਚ ਚਾਹਤ ਮੈਨੂੰ ਤੋਂ ਮੈਂ ਤੁਹਾਨੂੰ ਇਹ ਕਹਿਣਾ ਹੈਰੀਆ ਕਹਣਾ ਗੁਲਾਬ ਕਹਣਾ ਮੰਗਾ ਕਰ ਸਾਰੇ ਆ ਮੁੰਡੇ ਅਮਰੀਕ ਖੜਾ ਸਾਰੇ ਮੇਰੇ ਦੋਸਤ મિતਰੋਂ ਮੇਰੇ ਨਾਲ ਖੇਡੇ ਆ ਕੋਈ ਖੇਡਿਆ ਕੋਈ ਨੂੰ ਖੇਡਣਾ ਨਹੀਂ ਆਉਂਦਾ ਸੀ ਕਹੇ ਨਾਲ ਝੜਪਾਂ ਵੀ ਹੋਈਆਂ ਨੇ ਫੇਸ ਤੋਂ ਕੁਟਖਾਦੀ ਵੀ ਐ ਕਿਸੇ ਦੇ ਲਾਈਆਂ ਵੀ ਨਚਾਰ ਤੋ ਇਹ ਤਾਂ ਫਿਰ ਬਚਪਨਾ ਨਾ ਮਾਲ ਮੇ ਦਾ ਇਹ ਤੋਂ ਬਿਨਾਂ ਤਾਂ ਗੱਲ ਬਣਦੀ ਨਹੀਂ ਤੋ ਇਸ ਕਰਕੇ ਮੈਂ ਕਹਿਣਾ ਅੱਜ ਤੁਹਾਡੇ ਕੋਲੇ ਮੌਕਾ ਹੈ ਪਿੰਡ ਦੇ ਵਿੱਚ ਜੇ ਕੋਈ ਚੰਗੇ ਬੰਦੇ ਤੇ ਸਹਿਮਤੀ ਬਣਦੀ ਹੈ ਮੈਂਬਰਾਂ ਦੇ ਸਹਿਮਤੀ ਮੈਂ ਸਾਰੇ ਆਪਣੇ ਪਿੰਡ ਦੇ ਬਹੁਤ ਵਾਰ ਨੇ ਸਾਰੇ ਹੀ ਮੋਤਵਾਰ ਨੇ ਪੰਚਾਇਤ ਬਣਾਓ 5 ਲੱਖ ਰੁਪਏ ਤਾਂ ਬੈਸੀ ਨਾਮ ਹੈ ਗਵਰਨਮੈਂਟ ਵੱਲੋਂ ਬਾਕੀ ਜਿਹੜੀਆਂ ਵੀ ਮੰਗਾਂ ਆਪਣੇ ਪਿੰਡ ਦੇ ਮੰਗ ਕੋਈ ਰਹਿ ਨਹੀਂ ਸਕਦੀ ਆਪਣੇ ਪਿੰਡ ਦੀ ਮੰਗ ਤਾਂ ਮੈਂ ਕੋਈ ਰਹਿਣ ਨਹੀਂ ਦਿੰਦਾ ਜੋ ਵੀ ਪਿੰਡ ਚਾਹੂਗਾ ਮੈਂ ਹਰੀ ਦੇ ਸਾਰੇ ਪੰਜਾਬ ਵਾਸਤੇ ਕੀਤਾ ਹੋਇਆ ਕਿਉਂਕਿ ਮੈਂ ਮੁੱਖ ਮੰਤਰੀ ਕੇ ਲਿਸਤਾਵ ਜਾਨੀ ਹੈਗਾ ਮੈਂ ਸਾਰੇ ਪੰਜਾਬ ਦਾ ਹੀ ਆ ਤਮੇ ਮੇਰੇ ਕੋਲੇ ਹੁਣ ਤੱਕ 2 300 ਤੋਂ ਜ਼ਿਆਦਾ ਪਿੰਡਾਂ ਦੀ ਲਿਸਟ ਚੱਲਦੀ ਜਿਨ੍ਹਾਂ ਨੇ ਸਹਿਮਤੀ ਦਿੱਤੀ ਅੱਜ ਸਿੱਚੇਵਾਲ ਪਿੰਡ ਦੀ ਆਈ ਹੈ ਪੰਜਵੀਂ ਵਾਰ ਸਹਿਮਤੀ ਹੋਈ ਜਿਹੜਾ ਸੰਤਪਾਪਾ ਸਿੱਚੇਵਾਲ ਆਪਣੇ ਰਾਜ ਸਭਾ ਮੈਂਬਰ ਉਹਨਾਂ ਦੇ ਪਿੰਡ ਪੰਜਵੀਂ ਵਾਰ ਸਹਿਮਤੀ ਹੋਈ ਹੈ ਇਤਕੋ ਸਰਪੰਚ ਵੀ ਉਹ ਬੰਦਾ ਪੰਜਵੀਂ ਵਾਰ ਬਣਿਆ ਇਹਦਾ ਮਤਲਬ ਪਿੰਡ ਚ ਇੱਕ ਆ ਉਹ ਪਿੰਡ ਟ੍ਰੱਕੀ ਕਰ ਜਾਂਦੇ ਆ ਫਿਰ ਜਦੋਂ ਪੰਚਾਇਤਾਂ ਇਹ ਕਹਿਣ ਕਿ ਅਸੀਂ ਤਾਂ ਪੈਸੇ ਨਹੀਂ ਲੱਗਣ ਦੇਣਾ ਜੀ ਜੇ ਪੈਸਾ ਲੱਗਿਆ ਤਾਂ ਆਪਣੀ ਹੀਠੀ ਐ ਫਿਰ ਨਹੀਂ ਪਿੰਡ ਟੱਕੀ ਦਾ ਸਾਫ ਫਿਰ ਜੇ ਕਿਸੇ ਪਿੰਡੇ ਦੇ ਮੁੰਡੇ ਨੂੰ ਜਾਂ ਕੁੜੀ ਨੂੰ ਨੌਕਰੀ ਮਿਲੂਗੀ ਸਰਪੰਚ ਮੋਹਰ ਲਾਉਣ ਦੇ ਪੈਸੇ ਮੰਗੂਗਾ ਕਿਉਂਕਿ ਸਰਪੰਚ ਨੇ ਆਪ 40 ਲੱਖ ਲਾਇਆ ਹੁੰਦਾ ਨਾ ਜਿਹੜਾ ਤੁਹਾਨੂੰ ਇੱਕ ਵਾਰੀ ਖਰੀਦੂਗਾ ਉਹ 5 ਸਾਲ ਤੁਹਾਨੂੰ ਵੇਚੂਗਾ ਇਹ ਵੀ ਦੇਖ ਲਿਓ ਜੇ ਤੁਸੀਂ ਪੈਸੇ ਲੈ ਕੇ ਵੋਟਾਂ ਪਾਉਂਗੇ ਤਾਂ ਜਦੋਂ ਕੋਈ ਕੰਮ ਹੋਇਆ ਤੁਸੀਂ ਉਸ ਐਮਐਲਏ ਕੋਲੇ ਮੰਤਰੀ ਕੋਲੇ ਜਾਂ ਸਰਪੰਚ ਕੋਲੇ ਜਾਓਗੇ ਯਾ ਕੰਮ ਹੈ ਉਹ ਕਹੋਗਾ ਜੀ 10000 ਰੁਪਏ ਲਕੋ ਤੁਸੀਂ ਕਹੋਗੇ ਜੀ ਇਸ ਤੇ ਤੁਹਾਨੂੰ ਵੋਟਾਂ ਪਾਈਆਂ ਅਸੀਂ ਉਹ ਬਗਵੀ ਜੀ ਜੋ ਥੋੜਾ ਉਹ ਤੋਂ ਮੋਟਾ ਮਲੇ ਰੇਟ ਸੀ ਉਹ ਤੋਂ ਤੁਹਾਨੂੰ ਦਿੱਤਾ ਸੀ ਹੁਣ ਜਿਹੜਾ ਸਾਡਾ ਰੇਟ ਹੈ ਉਹ ਹੁਣ ਤੁਹਾਨੂੰ ਦੇਇਆ ਪਿਆ ਕੀ ਕੀ ਬੋਲੋਗੇ ਜੀ ਉੱਥੇ ਨੀਵੀਂ ਭਾਗੇ ਮੁੜਿਆ ਹੋਗੇ ਨਾ ਇਸ ਕਰਕੇ ਵੋਟ ਨੂੰ ਐ ਨਾ ਸਮਝੋ ਵੀ ਇੱਕ ਵੋਟਰ ਕਾਰਡ ਹੈ ਚਲ ਫੜਾ ਦੇ ਇਹਨੂੰ ਫੜਾ ਦੇ ਮਾਮੇ ਨੂੰ ਫੜਾ ਦੇ ਮਾਸਟਰ ਨੂੰ ਫੜਾ ਦੇ ਚੰਗੇ ਬੰਦੇ ਚੁਣ ਲੋਗੇ ਪੀੜੀਆਂ ਬਦਲ ਜਾਣਗੀਆਂ ਆ ਗਰੀਬੀ ਚੱਕੀ ਜਾਊਗੀ ਘਰਾਂ ਤੋਂ ਜਿੰਨੇ ਮਰਜ਼ੀ ਹਰੇ ਕਾਰਡ ਲਾਲ ਕਾਰਡ ਮੀਲੇ ਕਾਰਡ ਪੀਲੇ ਕਾਰਡ ਬਣਾ ਲਓ ਗਰੀਬੀ ਚੱਕੀ ਜਾਣੀਆਂ ਗਰੀਬੀ ਉਹ ਚੱਕੀ ਜਾਣੀਆਂ ਜਦੋਂ ਗਰੀਬਾਂ ਦੇ ਚਮਾਕ ਪੀ ਐਚ ਡੀ ਕਰਨਗੇ ਐਲ ਐਲ ਬੀ ਕਰਨਗੇ ਆਈ ਆਈ ٹی ਕਰਕੇ 2 2 ਲੱਖ ਦੀਆਂ ਤਰਖਾਹਾਂ ਤੇ ਜਦੋਂ ਨੌਕਰੀਆਂ ਲੱਗਣਗੇ ਉਦੋਂ ਗਰੀਬੀ ਚੱਕੀ ਜਾਣਗੀਆਂ ਹੋਰ ਦੁਨੀਆ ਆਪਣੇ ਪਿੰਡ ਦੇ ਵੀ ਮੈਂ ਕਈ ਨੌਕਰੀਆਂ ਜਦੋਂ ਦਿਨਾ ਆਪਣੇ ਪਿੰਡ ਦੇ ਵੀ ਮੈਨੂੰ ਮਿਲੇ ਕਈਆਂ ਨੌਕਰੀਆਂ ਮਿਲੀਆਂ ਆਪਣੇ ਪਿੰਡ ਉਹਨੇ ਭੁਲੀਏ ਕ ਪਰਵਾਰ ਮਿਲਿਆ ਮੈਨੂੰ ਭੈਣ ਭਾਈ ਇਹ ਮਿਲ ਗਏ ਹੁਣ ਤੋਂ ਭੈਣ ਭਾਈ ਹੈ ਬਹੁਤ ਜਾਰੇ ਮਿਲਿਆ ਹਾਂ ਦੇਖੋ ਪਹਿਲਾਂ ਕਦੇ ਮੇਰੀ ਨਾ ਮੈਂ ਇਹ ਦੇਖਾਂ ਕਿ ਮੇਰੇ ਪਿੰਡ ਦਾ ਇਹਨੂੰ ਛੇਤੀ ਦੇਣੀ ਆ ਪਰ ਕੇ ਆ ਜਾਓ ਜਿਹੜੇ ਮਰਜੀ ਪਿੰਡ ਦੇ ਹੋ ਮੇਰਾ ਤੋੜਾਲ ਵੀ ਮੇਰੇ ਹੀ ਐ ਘਰਮ ਘਰ ਮੇਰਾ ਦੋਦਰਾ ਬਾਦ ਦਾ ਗੜੰਦੀ ਮੇਰੇ ਨੇ ਕਣਕਾਲ ਮੇਰਾ ਗੰਡੂਆ ਮੇਰਾ ਭਲੇੜਾ ਮੇਰਾ ਅੰਗਰੂ ਬੋੜੜਾ ਵੀ ਮੇਰਾ ਝਾੜੋ ਮੇਰਾ ਢੱਡੀਆਂ ਸਾਹੋ ਕੇ ਅਬੀਰ ਗਾਂ ਖਿਆਲਾ ਜਿੱਦ ਨੂੰ ਮਾਤੀ ਲਾ ਕੇ ਜੋ ਮੇਰੇ ਹੀ ਪਿੰਡ ਨੇ ਸਾਰੇ ਇਹਨਾਂ ਦੇ ਪਿੰਡਾਂ ਦੇ ਮੁੰਡੇ ਵੀ ਤਾਂ ਚਾਹੁੰਦੇ ਹੋਣਗੇ ਕੁੜੀਆਂ ਵੀ ਚਾਹੁੰਦੀਆਂ ਹੋਣੇ ਐਸੀ ਵੀ ਤਰੱਕੀ ਗਈ ਇਹ ਥੋੜੀ ਹੈ ਕਿ ਜਿਹੜੇ ਥਿਹੜੇ ਪਿੰਡ ਦਾ ਲੀਡਰ ਬਣ ਗਿਆ ਬਸ ਉਹੀ ਪਿੰਡ ਤਰੱਕੀ ਕਰੂਗਾ ਸਾਡੇ ਪਿੰਡ ਦੇ ਵੀ ਆ ਜਾਣ ਮੈਂ ਕੋਈ ਜਮਾਂ ਨਹੀਂ ਕਰਿਆਦ ਕਰਦਾ ਉਹ ਵੀ ਆ ਜਾਣੇ ਮਨ ਬੱਚੇ ਮੇਲੇ ਉੱਥੇ ਮੈਂ ਆਉਂਦਾ ਸੀ ਕਹਿੰਦੇ ਅਸੀਂ ਪੜਾਂਗੇ ਜੀ ਪੜ ਕੇ ਤੁਹਾਡੇ ਤੋਂ ਲੋਕਾਂ ਨੂੰ ਦਮਾਂ ਕਿੰਨਾ ਵਧੀਆ ਬੱਚਿਆਂ ਨੂੰ ਇੱਕ ਮਿਲਿਆ ਹੋਇਆ ਹੈ ਕਿ ਅਸੀਂ ਪੜਾਂਗੇ ਵਿੱਦਿਆ ਨੂੰ ਖਦਾ ਤੀਜਾ ਨੇਤਰ ਹੈ ਬਾਬਾ ਸਾਹਿਬ ਉਮੀਦਕਰ ਨੇ ਕਿਹਾ ਕਿ ਜਿਹੜੀ ਵਿੱਦਿਆ ਉਹ شیر ਨਹੀਂ ਤੇ ਦੁੱਧ ਵਰਗੀ ਹੈ ਜਿਹੜਾ ਉਹਨੂੰ ਪੀ ਲੂਗਾ ਉਹ ਤੁਹਾਡੂ ਵੀ ਧਾੜੂ ਹੋਆ ਉਹਨੇ ਧਾਰ ਮਾਰਨੀ ਆ ਮਰਨੀ ਵੱਡੇ ਬਣੂ ਕੀ ਗੱਲ ਥੇ ਤੁਹਾਡੇ ਪਿੰਡ ਦਾ ਮੁੱਖ ਮੰਤਰੀ ਬਣ ਸਕਦਾ ਤੁਹਾਡੇ ਪਿੰਡ ਦੇ ਵੱਡੇ ਵੱਡੇ ਅਫਸਰ ਕਾ ਲਈ ਬਣ ਸਕਦੇ ਆਪਕੜਾ ਜੁੱਤ ਤੇ ਆਇਆ ਮੈਨੂੰ ਕੋਈ ਸਪੈਸ਼ਲ ਕਿਸਮਤਾਂ ਮਿਲੀਆਂ ਸੀ ਮੈਂ ਵੀ ਤਾਂ ਇੱਥੇ ਹੁੰਦਾ ਸੀ ਐਸਐਸ ਪੂਜੋ ਪੜ੍ਹੇ ਹੋਇਆ ਮੈਨੂੰ ਕੋਰੇ ਕਿ ਦੇ ਕੋਈ ਪਹਾੜਾ ਜਿਹਾ ਪੜਾਇਆ ਸੀ ਮੇਰੇ ਬਾਪੂ ਨੇ ਮੈਂ ਨਾਲੇ ਵਾਲੇ ਪਰਲੇ ਪਾਸੇ ਖੇਤ ਉਥੇ ਕਿੱਦਿ ਕੀਤੀ ਹੈ ਫੇਰੂਆਣੇ ਕਿੱਤੀ ਹੈ ਢਾਹ ਵਾਲੇ ਕਿੱਤੀ ਹੈ ਸੱਪੜ ਵਾਲੇ ਕਿੱਤੀ ਹੈ ਅੱਸੀ ਵਾਲੇ ਕਿੱਤੀ ਹੈ ਉਹ ਸਾਰਾ ਮੈਂ ਤਾਂ ਜਾਣਦੇ ਆ ਸਾਰਿਆਂ ਨਾਲ ਕਰੇ ਨੇ ਅੱਜ ਵੀ ਆਸ਼ੀ ਟਰੈਕਟਰ ਦੀ ਡਾਇਨਮੋ ਖੋਲ ਕੇ ਦੁਬਾਰੇ ਬੰਦ ਕਰਨਾ ਮੈਂ ਤਾਂ ਹਾਂ ਲਿਫਟ ਵਾਲੀ ਬੋਕੀ ਪਾੜ ਜਾਂਦੀ ਇੱਥੇ ਇੱਥੇ ਪੈਂਦਾ ਉਹਨੂੰ ਧਾਰ ਇੱਥੇ ਉਹਦਾ ਬਾਅਦ ਪਤਾ ਲੱਗਦਾ ਕਿ ਗੁਰਤਾ ਮੰਗਰੋ ਪਾਲਾ ਹੋ ਗਿਆ ਅੱਜ ਬਾਰੇ ਕੋਲੇ ਆਉਂਦੇ ਜਰ ਇਹ ਕੀ ਹੋ ਗਿਆ ਜਦੋਂ ਐਂ ਚੱਕਦੇ ਸੀ ਹੁਣ ਤਾਂ ਆ ਗਈਆਂ ਨਾ ਐਂ ਵਾਲੀ ਉਦੋਂ ਐਂ ਵਾਲੀ ਸਿੱਖਤੀ ਇੱਥੇ ਧਾਰ ਆਉਣੀ ਸੀ ਲਿਫਟ ਵਾਲੀ ਬੋਕੀ ਪਾੜ ਗਈ ਤੂੰ ਉਹਨਾਂ ਨਾਲ ਸੱਚ ਵੀ ਕੰਮ ਕੀਤਾ ਹੈ ਇਕ ਫਰਦ ਨੇ ਰਿਡੀ ਚਲਾਏ ਹੋਏ ਨੇ ਕੱਟੇ ਵੀ ਚਲਾਏ ਹੋਣੇ ਮੈਂ ਤਾਂ ਬੋਥੇ ਵੀ ਦੇਖੇ ਹੋਏ ਨੇ ਕੁਦਰਤ ਨੇ ਸਾਰਾ ਕੁਝ ਦਿਖਾਤਾ ਕਿਸੇ ਕਰਕੇ ਮੈਂ ਤੁਹਾਡੇ ਕੋਲ ਆਇਆ ਹਾਂ ਦੁਬਾਰੇ ਕਿ ਮੈਂ ਥੱਲੋਂ ਦੇਖਿਆ ਹੋਇਆ ਸਾਥ ਜਿਹੜੇ ਜਿਹੜੇ ਤਹਾਂ ਤੋਂ ਤਹਾਂ ਹੀ ਬਣ ਜਾਂਦੇ ਉਹਨਾਂ ਨੂੰ ਨੂੰ ਪਤਾ ਲੱਗਦਾ ਵੀ ਆਪਦੇ ਪਿੰਡ ਜਾਣ ਦਾ ਕੀ ਫਾਇਦਾ ਕੱਲ੍ਹ ਖ਼ਬਰ ਚ ਖ਼ਬਰ ਲੱਗੀ ਐ ਕਿ ਹੁਣ ਤਾਂ ਕਿਸੇ ਮੁੱਖ ਮੰਤਰੀ ਦੇ ਪਿੰਡ ਸਰਸਮਤੀ ਨੂੰ ਲੋਕ ਪਿੰਡ ਗਈ ਨਹੀਂ ਕਦੇ 40 ਸਾਲ ਤੋਂ ਬਾਅਦ ਲਾਉਂਦੇ ਪਿੰਡ ਸਰਪੰਚੀ ਵੀ ਜਿੱਤੇ ਆਈ ਕਾਂਗਰਸੀ ਜਿੱਤ ਗਈ ਆਪਣੇ ਜਿੱਤਰੀ ਕਿਉਂਕਿ ਪਿੰਡ ਗਈ ਹੀ ਨਹੀਂ ਕਦੇ ਜੀ ਸੁੱਖ ਸੁੱਖ ਚ ਕਦੇ ਗਈ ਹੀ ਨਹੀਂ ਜੀ ਪਿੰਡਾਂ ਲ ਗਏ ਠੀਕ ਹੈ ਪਰ ਰਹਿ ਤੂੰ ਆਂਦਾ ਵੱਡਾ ਜਿੰਨਾ ਵੱਡਾ ਬੰਦਾ ਤੂੰ ਮੈਂ ਇਹੋ ਥਾਣਾ ਮੈਂ ਤੈਨੂੰ ਕੋਈ ਦਵਾ ਨਹੀਂ ਪਾਉਣਾ ਮੈਂ ਪੰਜਾਬ ਦਾ ਮੁਖਤਰੀ ਮੈਂ ਕਵਾਨੀ ਪਾਸਾ ਦਾ ਨਹੀਂ ਮੈਂ ਉਸ ਗੱਲ ਦੇ ਹੱਕ ਚਾਕੇ ਬੋਲੀਆਂ ਲਾਓ ਤੇ 2 ਕਰੋੜ ਰੁਪਏ ਦੇ ਦਿੰਦਾ ਜੀ ਸਰਪੰਚ ਬਣ ਜਾ ਫਿਰ ਤਾਂ ਪੈਸੇ ਨਹੀਂ ਬਣ ਜਾਣਗੇ ਫਿਰ ਤਾਂ ਐਮਐਲਏ ਕੇ ਹੀ ਜੁੜ ਲਿਆ ਕਰੂੰਗਾ ਤੂੰ ਉਹਨਾਂ ਨੂੰ 5 ਕਰੋੜ ਦੇ ਦੂੰਗਾ ਮੈਂ ਐਮਐਲਏ ਗਰੀਬੀ ਬਣ ਕਿੱਧਰ ਗਿਆ ਆਪਕਰ ਗਰੀਬੀ ਬਣ ਸਰਦਰ ਸੱਚ ਜਿੰਨੇ ਜਿੰਨਾ ਲੋਕ ਨੇ ਡੈਮੋਕ੍ਰੇਸੀ ਕਹਿੰਦੀ ਹੈ ਜਿੰਨੇ ਲੋਕ ਨੇ ਉਹ ਬਣੂਗਾ ਇਹ ਥੋੜੀ ਜਿਹੀ ਕੋਲ ਪੈਸੇ ਨੇ ਉਹ ਬਣੂਗਾ ਜਾਣੇ ਕਣੂ ਪਿੰਡ ਦਾ ਨਾਮ ਬਹੁਤ ਵੱਡਾ ਉੱਚਾ ਹੋ ਜੂਗਾ ਕੱਲ ਨੂੰ ਆਖਰੀ ਦਿਨ ਕਾਗਜ਼ ਕੋਈ ਹੋਰ ਨਾ ਭਰਿਓ ਜਿਨੇ ਕੋਈ ਭਰਤੇ ਮੇਰੇ ਹੱਥ ਬੰਨ ਕੇ ਵੇਖੀਏ ਉਹ 7 ਤਰੀਕ ਨੂੰ ਵਾਪਸ ਲੈ ਕੇ ਪਿੰਡ ਦਾ ਹੋਰ ਬਣਾਓ ਮੈਂ ਵੀ ਫਿਰ ਇਹ ਕਹਿਣ ਜੋਗਾ ਹੋਊਗਾ ਕਿ ਘਟ-ਘਟ ਮੈਂ ਆਪਣੇ ਪਿੰਡ ਤਾਂ ਕਰਾ ਲਈ ਨਹੀਂ ਤਾਂ ਕਹਿਣਗੇ ਤੂੰ ਪਹਿਲਾਂ ਆਪਣੇ ਪਿੰਡ ਕਰਾ ਹਾਲਕੇ ਮੈਨੂੰ ਥੋੜਾ ਡਾਕਟਰਾਂ ਨੇ ਕਿਹਾ ਕਿ ਜ਼ਿਆਦਾ ਟਰੈਵਲ ਨਹੀਂ ਕਰਨਾ ਲੰਬੀ ਯਾਤਰਾ ਨਹੀਂ ਕਰਨੀ ਪਰ ਮੈਂ ਕਿਹਾ ਨਹੀਂ ਯਾਰ ਪਿੰਡ ਜਾ ਕੇ ਤਾਂ ਮੈਨੂੰ ਦਵਾਈ ਵੀ ਮਿਲੂਗੀ ਪਿੰਡ ਦੇ ਲੋਕਾਂ ਨੂੰ ਮਿਲ ਕੇ ਤਾਂ ਮੈਂ ਠੀਕ ਹੀ ਹੋਊਂਗਾ ਕਿਉਂਕਿ ਇੱਥੋਂ ਹੀ ਤਾਂ ਗਿਆ ਮੈਂ ਸੋ ਆਪਦੀ ਮਿੱਟੀ ਚਾਹਣਾ ਆਪਦੇ ਲੋਕਾਂ ਚਾਹਣਾ ਤਾਂ ਬੜੀ ਗੱਲ ਹੈ ਮੈਂ ਬਾਅਦ ਕਰਕੇ ਤੁਹਾਡੇ ਕੋਲ ਆਇਆ ਹਾਂ ਮੇਰਾ ਮੈਨੂੰ ਲੱਗਦਾ ਤੁਸੀਂ ਮਾਨ ਰੱਖੋਗੇ ਮਾਮਾ ਪੈਣਾ ਬੈਠੇ ਨੇ ਥੋੜੀ ਜਿਆਦਾ ਗੱਲ ਮੰਗਦੇ ਆ ਨਹੀਂ ਮੰਗਦੇ ਤੁਹਾਨੂੰ ਮਨਾਉਣੀ ਆਉਂਦੀ ਹੁੰਦੀ ਹੈ ਇੱਕਦਿ ਇੱਕਦਿ ਇੱਕਦੇ ਡੰਗ ਦੀ ਰੋਕੀ ਨੂੰ ਬੰਦ ਕਰਨੀ ਹੈ ਆਪ ਵੀ ਠੀਕ ਲੀ ਤੇ ਆ ਜਦੋਂ ਮੈਂ ਤੁਹਾਨੂੰ ਗੱਲ ਸੁਣਾਉਣਾ ਜਦੋਂ ਮੈਂ 14 ਤੇ ਖੜਾ ਹੋਇਆ ਜ਼ਰੂਰ ਤੋਂ ਮੈਂ ਲੋਂਗੋਵਾਲ ਦੇ ਇੱਕ ਪਿੰਡ ਚ ਲੱਗ ਗਿਆ ਵੋਟਾਂ ਮੰਗੜਵਾਤੇ ਮੈਨੂੰ ਮਾਵਾ ਪੈਣਾ ਮਿਲੀਆਂ ਇਹਨੇ ਬੁੱਤ ਤੇਰੇ ਨਾਲ ਹੀ ਆ ਸਾਡੇ ਪੀਆ ਬੁੱਤ ਵੀ ਤੇਰੇ ਨਾਲ ਹੀ ਨੇ ਚਲ ਜੂਨ ਸੁਦਰ ਜੇ ਜੇ ਨੌਕਰੀ ਨੌਕਰੀ ਮਿਲ ਜਾਣਗੇ ਬੁੱਤ ਮੈਂ ਕਿਹਾ ਹਾਂ ਜੀ ਕਹਿੰਦੇ ਬੁੱਤ ਤੇਰੇ ਤਾਏ ਹੋਰਾਂ ਨੂੰ ਸਮਝਾ ਕੇ ਜਾਈ ਮੈਂ ਕਿਹਾ ਵੀ ਠੀਕ ਹੋ ਗਿਆ ਕਹਿੰਦੇ ਬਸ ਗੈਸ ਦੇ ਸਿਲੰਡਰ ਨਾ ਬੰਨ ਨਾ ਗੈਸ ਦੇ ਸਿਲੰਡਰ ਨਾ ਬੰਨ ਇਹ ਕੀ ਹੁੰਦਾ ਕਹਿੰਦੇ ਬੁੱਤ ਮਹੀਨਾ ਰਹਿ ਗਿਆ ਵੋਟਾਂ ਚ ਉਹ ਕਹਿੰਦੇ ਸ਼ਰਾਬ ਚੱਲੂਗੀ ਖੁੱਲੀ ਸਾਰੀਆਂ ਪਾਰਟੀਆਂ ਵੱਲੋਂ ਉਥੇ ਕਥਾਵੇਂ ਲਾ ਲੈਣਗੇ ਉਥੇ ਚੱਲੂ ਸ਼ਰਾਬ ਖੁੱਲੀ ਫਿਰ ਜਦੋਂ ਫਿਰ ਤਾਂ ਇਹ ਹੋਰੀ ਪੀ ਕੇ ਡਿੱਗ ਪੈਂਦੇ ਨੇ ਫਿਰ ਉਹਨਾਂ ਨੇ ਜੀਪਾਂ ਰੱਖੀਆਂ ਹੋਈਆਂ ਨੇ ਘਰੇ ਛੱਡਣ ਨੂੰ ਕਨਿਕਾਰ ਮੂਰੀ ਆ ਕੇ ਫਿਰ ਤਾਂ ਇਹ ਹੋਰੋਂ ਐ ਸਿਲੰਡਰਾਂ ਵਾਂਗੂ ਐ ਰੋੜ ਕੇ ਛੱਡ ਕੇ ਜਾਂਦੇ ਨੇ ਬੰਦ ਫਿਰ ਤਾਂ ਇਹ ਹੋਰੋਂ 괜ੀ ਗੈਂਦੇ ਸਿਲੰਡਰ ਨਾਲ ਬੰਨ੍ਹ ਨੂੰ ਬਾਕੀ ਕੁੱਝ ਜਿੱਤ ਜਾਏਗਾ ਮੈਂ ਜਿੱਤ ਗਿਆ ਤੇ ਮੈਂ ਵੀ ਤੁਹਾਨੂੰ ਬੇਨਤੀ ਕਰਦਾ ਸਾਰੇ ਪੰਜਾਬ ਨੂੰ ਬੇਨਤੀ ਕਰਦਾ ਮੀਡੀਆ ਰਾਹੀਂ ਗਏ ਇਸ ਸਿਲੰਡਰ ਨਾ ਬਣਿਓ ਉਹ ਕੋ 15 ਦਿਨਾਂ ਬਾਅਦ ਉੱਤਰ ਜੂਗੀ ਉਹ 20 ਦਿਨਾਂ ਬਾਅਦ ਮੁੱਕ ਜੂਗੀ ਜਿਹਦੇ ਪਿੱਛੇ ਪਿੰਡ ਦਾ 5 ਸਾਲ ਦਾ ਫੈਸਲਾ ਲੱਗਦਾ ਪਿੰਡ ਲੱਗਦਾ ਬਾਜਪੀਸਟ ਆਵੇ ਰਹਿ ਜਾਂ ਮੈਨੂੰ ਚੰਗੇ ਬੰਦੇ ਨੂੰ ਚੁਣੋ ਜੇ ਵੋਟਾਂ ਪਾਉਣੀਆਂ ਵੋਟਾਂ ਪਵਾ ਲਓ ਚੰਗੇ ਪੜੇ ਲਿਖੇ ਮੁੰਡੇ ਬਾਹਰ ਵਿਕਚਾਓ ਸਿਸਟਮ ਦੇ ਗਾਣਾ ਕੱਢਣ ਦੀ ਲੋੜ ਨਹੀਂ ਬਾਅਦ ਚ ਅਖਬਾਰਾਂ ਪੜ੍ਹ-ਪੜ ਕੇ ਗਾਣਾ ਕੱਢੀ ਜਾਂਦੇ ਕੀ ਹੋ ਗਿਆ ਯਾਰ ਸਿਸਟਮ ਵਿੱਚ ਬੜੋ ਸਿਸਟਮ ਦੇ ਯਾਰ ਹਿੱਸਾ ਬਣੋ ਸਿਸਟਮ ਦਾ ਹੋਰ ਕੌਣ ਕਰੂਗਾ ਕੋਈ ਉਹਨਾਂ ਦੀ ਕੋਈ ਛੱਟ ਰੱਖਿਆ ਜੇ ਮੈਂ ਵੀ ਨਾ ਕਰਦਾ ਮੈਂ ਵੀ ਕਲਾਕਾਰ ਰਹਿੰਦਾ ਮੈਨੂੰ ਕੀ ਪ੍ਰੋਬਲਮ ਦੀ ਹੁਣ ਜੇ ਆਪਾਂ ਵਿੱਚ ਬੜੇ ਆ ਤਾਂ ਕੋਈ ਸੁਧਾਰ ਹੋਇਆ ਤਾਂ ਇਹ ਲਾਹੇ ਨੇ ਤਾਂ ਇਹਨਾਂ ਤੋਂ ਖੜਾ ਝੁਟਿਆ ਤਾਂ ਕੋਈ ਬਿਜਲੀ ਦਾ ਪ੍ਰਬੰਧ ਹੋਇਆ ਤਾਂ ਆਪਣੀਆਂ ਕੱਸੀਆਂ ਖਾਲ ਚੱਲੇ ਨੇ ਸੂਏ ਨਵੇਂ ਤਾਂ ਕੋਈ ਨੌਕਰੀਆਂ ਮਿਲਣ ਲੱਗੀਆਂ ਨੇ ਤਾਂ ਪਰ ਉਹ ਸਿੱਕ ਅਫਸਰ ਆਉਣ ਲੱਗੇ ਨੇ ਆਪਣੇ ਪਿੰਡਾਂ ਚ ਵੀ ਪਹਿਲਾਂ ਕਿੱਥੇ ਹੁੰਦੇ ਸੀ ਉਹ ਕਹਿੰਦਾ ਪੰਜ ਸਾਲ ਤੂੰ ਪੰਜ ਸਾਲ ਮੈਂ ਮੈਂ ਆ ਗਿਆ ਮੈਂ ਤੈਨੂੰ ਕੁਝ ਨਹੀਂ ਕਹਿੰਦਾ ਤੂੰ ਆ ਗਿਆ ਤੂੰ ਮੈਨੂੰ ਕੁਝ ਨਾ ਕਹੀਂ ਚਲੋ ਚਲੀ ਜਾਂਦੇ ਕੰਮ ਸੋ ਮੈਂ ਕੋਈ ਵੀ ਕਿਸੇ ਕਿਸਮ ਦਾ ਦਬਾਅ ਪਾਉਣ ਨਹੀਂ ਆਇਆ ਤੁਹਾਡੇ ਤੇ ਤੁਸੀਂ ਸਹਿਮਤੀ ਕਰੋ ਪਰ ਮੈਨੂੰ ਉਮੀਦ ਹੈ ਕਿ ਤੁਸੀਂ ਮੇਰਾ ਮਾਣ ਰੱਖੋ ਜੇ ਕੋਈ ਹੈਗਾ ਇੱਕ ਪਿੰਡ ਚ ਹਰੇਕ ਨੂੰ ਹੱਕ ਹੈ ਹਰੇਕ ਦਾ ਹੱਕ ਹੈ ਡੈਮੋਕ੍ਰੇਸੀ ਜੇਹੀ ਮਜੇ ਇਹ ਹੀ ਡੈਮੋਕ੍ਰੇਸੀ ਦਾ ਨਜ਼ਾਰਾ ਹੈ ਕਿ ਉਹ ਚ ਹਰੇਕ ਨੂੰ ਆਪਣਾ ਪੱਖ ਰੱਖਣ ਦਾ ਹੱਕ ਹੈ ਜੇ ਕੋਈ ਕਦਾ ਬੰਦਾ ਪਿੰਡ ਚ ਹੈਗਾ ਜਿਹੜਾ ਕਹਿੰਦਾ ਵੀ ਮੇਰਾ ਆ ਪੱਖ ਹੈ ਉਹਨੂੰ ਵੀ ਨਾਲ ਜੋੜੋ ਕਿ ਆ ਤੇਰਾ ਵੀ ਮਾਨ ਸਰਕਾਰ ਪਿੰਡ ਚ ਨਹੀਂ ਹੋਵੇ ਵੱਧ ਕਰਾਂਗਾ ਪਰ ਪਿੰਡ ਦਾ ਇਹ ਵਿੱਚ ਭਲਾ ਹੈ ਜਦੋਂ ਇਦਰ ਪੰਚਾਇਤ ਕਹਿੰਦੀ ਆ ਇਦਰ ਫਰੇ ਖੜੀ ਐ ਉਧਰ ਫੈਸਲੇ ਹੋ ਜਾਂਦੇ ਨੇ ਆ ਤਾਂ ਹੁਣ ठाਣੇ ਤੋਂ ਨਹੀਂ ਝੱਲੇ ਨੇ ਪਹਿਲਾਂ ਤਾਂ ਆਪਣੇ ਸਾਰੇ ਪਿੰਡਾਂ ਦੇ ਫੈਸਲੇ ਹੀ ਪਿੰਡਾਂ ਚ ਜਿੱਤਾਂ ਚ ਹੋ ਜਾਂਦੇ ਸੀ ਗੁਰਦੁਆਰਾ ਦਾ ਕੁੰਡਾ ਖੋਲਣ ਦੇ ਫੈਸਲੇ ਹੁੰਦੇ ਮੈਂ ਦੇਖੇ ਨੇ ਇੱਥੀ ਇੱਥੀ ਕਿ ਚਲ ਵੀ ਮੋਟਰ ਚੋਰੀ ਹੋ ਗਈ ਉਹ ਮੰਨਦਾ ਨਹੀਂ ਕਹਿੰਦਾ ਚਲ ਗੁਰਦੁਆਰਾ ਦਾ ਕੁੰਡਾ ਖੋਲ ਲਓ ਮੈਂ ਮਾਫ਼ ਕਰ ਦੂੰਗਾ ਐਨਾ ਡਰ ਹੁੰਦਾ ਸੀ ਗੁਰੂ ਮਹਾਰਾਜ ਪ੍ਰਮਾਤਮਾ ਦਾ ਹੁਣ ਤਾਂ ਗੁਰੂ ਸਾਹਿਬ ਨੂੰ ਸਿਰ ਤੇ ਚੱਕ ਲੈਣਗੇ ਆਮਜੂਰੀ ਵੀ ਕੀਤੀ ਹੋਵੇ ਕੋਈ ਕੋਈ ਦਿਨੇ ਜ਼ਮਾਨ ਹੀ ਨਹੀਂ ਰਿਹਾ ਰੱਬ ਨੂੰ ਵੇਚ ਕੇ ਖਾ ਜਾਣਗੇ ਪਰ ਆਪਾਂ ਇੱਕ ਮਿਸਾਲ ਬਣਈਏ ਥੋੜੇ ਕੋਲੇ ਪੱਤਰਕਾਰ ਵੀ ਆਇਆ ਕਰਨਗੇ ਅੱਜ ਵੀ ਆਏ ਹੋਏ ਨੇ ਅੱਜ ਵੀ ਪੁੱਛਣਗੇ ਉਹਨੂੰ ਮੇਰੇ ਤੋਂ ਬਾਅਦ ਪੁੱਛਣਗੇ ਕਿ ਕੀ ਫੈਸਲਾ ਕਰੋਗੇ ਮਨ ਕਰਾਂ ਜੇ ਵਧੀਆ ਫੈਸਲਾ ਕਰਤਾ ਤਾਂ ਮੈਨੂੰ ਇਸ ਗੱਲ ਦੀ ਖੁਸ਼ੀ ਹੋ ਜੂਗੀ ਕਿ ਮੈਂ ਪਰਸੋਂ ਨੂੰ ਕਿਤੇ ਜਾਣਾ ਹੋਊਗਾ ਬਰਦਾਸ਼ਪੁਰ ਕਿਧਰੇ ਪਠਾਨਕੋਟ ਕਿਧਰੇ ਜਲੰਧਰ ਮੈਂ ਕਹੂੰਗਾ ਮੈਂ ਪਰ ਕੱਲ੍ਹ ਸਾਕੇ ਪਿੰਡ ਗਿਆ ਸੀ ਸਾਡੇ ਪਿੰਡ ਵਾਲੇ ਮੇਰੀ ਗੱਲ ਮੰਨ ਲੈਣਗੇ